ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਪਹਿਲਾਂ ਤੁਹਾਡੇ ਨਾਮ ਬੋਲਦੇ ਹਾਂ ਤੇ ਫਿਰ ਆਪਾਂ ਕਰਦੇ ਹਾਂ ਬਹੁਤ ਹੀ ਵਧੀਆ ਇੱਕ ਰੈਮੇਡੀ ਤੁਹਾਡੇ ਨਾਲ ਸ਼ੇਅਰ। ਜਸਵਿੰਦਰ ਕੌਰ ਮਾਲਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਪਟਿਆਲੇ ਤੋਂ ਬਹੁਤ ਬਹੁਤ ਧੰਨਵਾਦ ਜੀ। ਆਰਵਦੀਪ ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਨਿਰਮਲਾ ਦੇਵੀ ਬਹੁਤ ਬਹੁਤ ਧੰਨਵਾਦ ਜੀ ਫਗਵਾੜਾ ਤੋਂ। ਜਸਪ੍ਰੀਤ ਕੌਰ ਬੋਡੇ ਜ਼ਿਲ੍ਹਾ ਮੋਗਾ ਬਹੁਤ ਬਹੁਤ ਧੰਨਵਾਦ ਜੀ। ਸਵਰਨ ਕੌਰ ਫਿਰੋਜ਼ਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਢਿੱਲੋਂ ਬਹੁਤ ਬਹੁਤ ਧੰਨਵਾਦ ਜੀ। ਨਿਰਮਲ ਕੌਰ ਬਹੁਤ ਬਹੁਤ ਧੰਨਵਾਦ ਜੀ। ਨਾਜ਼ੀਆ ਖਾਨ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ ਬਠਿੰਡੇ ਤੋਂ ਬਹੁਤ ਬਹੁਤ ਧੰਨਵਾਦ ਜੀ। ਮਲਵਿੰਦਰ ਸਿੰਘ ਬਹੁਤ ਬਹੁਤ ਧੰਨਵਾਦ ਜੀ। Thank you ਜੀ, ਸੁਝਾਅ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਤੇ ਸਿਮਰਜੀਤ ਕੌਰ ਹੁਸ਼ਿਆਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਉਹਨਾਂ ਨੇ ਲਿਖਿਆ ਸੀ ਕਿ ਤੁਸੀਂ ਸਾਡਾ ਨਾਮ ਨਹੀਂ ਬੋਲਦੇ। ਸਿਮਰਜੀਤ ਕੌਰ ਜੀ, ਸੁਣ ਲਿਓ ਆਪਣਾ ਨਾਮ। ਤੇ ਵੈਸੇ ਆਪਾਂ ਸਾਰਿਆਂ ਦਾ ਹੀ ਨਾਮ ਬੋਲਦੇ ਆ, ਕਈ ਵਾਰੀ ਰਹਿ ਜਾਂਦਾ। ਅਮਨਦੀਪ ਕੌਰ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਜੀ। ਆਪਾਂ ਵੈਸੇ ਸਾਰੇ ਕੋਸ਼ਿਸ਼ ਕਰਦੇ ਹੁੰਦੇ ਆ ਕਿ ਤੁਹਾਡੇ ਸਾਰਿਆਂ ਦੇ ਨਾਮ ਬੋਲੇ ਜਾਣ, ਪਰ ਫਿਰ ਵੀ ਕਈ ਵਾਰੀ ਨਾ ਰਹਿ ਜਾਂਦੇ ਆ ਤੇ ਉਹਦੇ ਵਾਸਤੇ ਸੌਰੀ। ਪਰ ਆਪਾਂ ਕੋਸ਼ਿਸ਼ ਇਹੀ ਕਰਦੇ ਰਹਿੰਦੇ ਆ ਕਿ ਤੁਹਾਡੇ ਸਾਰਿਆਂ ਦੇ। ਸਰਬਜੀਤ ਕੌਰ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਤੇ ਸਿਮਰਜੀਤ ਕੌਰ ਜੀ ਸੁਣ ਲਓ ਤੁਸੀਂ ਦੁਬਾਰਾ ਫੇਰ ਆਪਣਾ ਨਾਮ। ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਤੇ ਚਲੋ ਕੋਈ ਗੱਲ ਨਹੀਂ ਜੀ, ਤੁਸੀਂ ਕਿਹਾ ਕਿ ਮੇਰਾ ਨਾਮ ਨਹੀਂ ਲੈਂਦੇਗੇ ਤੇ ਮੈਨੂੰ ਬਹੁਤ ਗੁੱਸਾ ਆਉਂਦਾ ਏ। ਹਾਂਜੀ, ਆਪਣਿਆਂ ਤੇ ਹੀ ਗੁੱਸਾ ਵੀ ਹੁੰਦਾ ਹੈ ਨਾ, ਜਿਹਨੂੰ ਆਪਾਂ ਆਪਣਾ ਸਮਝਦੇ ਆ। ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਇੰਨਾ ਕਿਹਾ ਤੇ ਤੁਸੀਂ ਇੰਨਾ ਪਿਆਰ ਕਰਦੇ ਹੋ, ਤੁਹਾਡੇ ਪਿਆਰ ਦੀ ਸਪੋਰਟ ਸਦਕਾ ਆਪਾਂ ਇੱਥੋਂ ਤੱਕ ਪਹੁੰਚੇ ਆ ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਤੇ ਆਪਾਂ ਮੈਨੂੰ ਵੀ ਲੱਗਦਾ ਹੁੰਦਾ ਕਿ ਮੈਂ ਆਪਣੀਆਂ ਭੈਣਾਂ ਵਾਸਤੇ ਸੌਖੀਆਂ ਸੌਖੀਆਂ ਤੇ ਵਧੀਆ ਵਾਲੀਆਂ ਰੈਮੇਡੀ ਲੈ ਕੇ ਆਵਾਂ। ਤੇ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਆ ਕਿ ਆਪਾਂ ਜੋ ਵੀ ਉਹ ਵਾਲੀ ਚੀਜ਼ ਦੱਸੀਏ ਜਿਹੜੀਆਂ ਆਪਾਂ ਨੂੰ ਭੈਣਾਂ ਨੂੰ ਫਰਕ ਲੱਗੇ, ਹਨਾ, ਜਿਹੜੀ ਚੀਜ਼ ਤੋਂ ਫਰਕ ਪਵੇ। ਐਵੇਂ ਨਹੀਂ ਕਿ ਚੱਕ ਕੇ ਉਹ ਪਾਤਾ, ਚੱਕ ਕੇ ਆਹ ਪਾਤਾ, ਮੇਰੀ ਉਹ ਆਦਤ ਨਹੀਂ ਹੈਗੀ। ਤੁਸੀਂ ਸਾਰੇ ਟਰਾਈ ਵੀ ਕਰਦੇ ਹੋ, ਜਿਹੜੀ ਆਪਾਂ ਵੀਡੀਓ ਪਾਈ ਆ ਜਿਸ ਕਿਸੇ ਨੇ ਵੀ ਆਪਣੇ ਵਾਲੀ ਰੈਮੇਡੀ ਯੂਜ਼ ਕੀਤੀ ਉਹਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਤੇ ਅੱਜ ਵੀ ਸਿਰਫ ਇੱਕ ਚੀਜ਼ ਆ, ਆਪਣੇ ਘਰੇ ਆਮ ਹੀ ਹੁੰਦੀ ਆ ਉਹ ਚੀਜ਼, ਤੇ ਪਹਿਲਾਂ ਆਪਣੀਆਂ ਨਾਨੀਆਂ ਦਾਦੀਆਂ ਉਹੀ ਚੀਜ਼ ਯੂਜ਼ ਕਰਕੇ ਉਹਨਾਂ ਦੀ ਸਕਿਨ ਬਹੁਤ ਵਧੀਆ ਰਹਿੰਦੀ ਸੀ। ਕਿ ਉਹ ਦੇਖ ਲਓ ਸੱਠ ਸੱਠ ਸੱਤਰ ਸੱਤਰ ਸਾਲ ਦੀ ਉਹਨਾਂ ਦੀ ਉਮਰ ਹੋ ਜਾਂਦੀ, ਉਹਨਾਂ ਦੇ ਉਨਾ ਹੀ ਚਿਹਰੇ ਤੇ ਗਲੋ ਰਹਿੰਦਾ ਸੀ। ਉਦੋਂ ਕੋਈ ਮੈਡੀ ਆਹ ਜਿਵੇਂ ਆਪਾਂ ਕਹਿੰਦੇ ਕਾਸਮੈਟਿਕ ਹਨਾ, ਮੇਕਅਪ ਵਗੈਰਾ ਉਦੋਂ ਕੁਝ ਵੀ ਨਹੀਂ ਸੀ ਹੁੰਦਾ। ਹਾਂਜੀ, ਉਦੋਂ ਕਿਹੜੇ ਮੇਕਅਪ ਹੁੰਦੇ ਸੀ ਨਾ, ਉਦੋਂ ਕੁਝ ਵੀ ਨਹੀਂ ਸੀ ਐਸਾ ਹੁੰਦਾ, ਪਰ ਉਹ ਫੇਰ ਵੀ ਉਹਨਾਂ ਦੀ ਹੈ ਨਾ ਐ ਪੂਰਾ ਚਿਹਰਾ ਗਲੋ ਕਰਦਾ ਹੁੰਦਾ ਸੀਗਾ। ਇਦਾਂ ਦਾ ਟਾਈਮ ਸੀਗਾ ਤੇ ਉਹ ਜਿਹੜੀ ਉਹ ਚੀਜ਼ ਯੂਜ਼ ਕਰਦੀਆਂ ਸੀ ਨਾਨੀਆਂ ਦਾਦੀਆਂ, ਤੇ ਆਪਾਂ ਉਹੀ ਚੀਜ਼ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਤੁਹਾਨੂੰ ਕਈ ਭੈਣਾਂ ਮੈਨੂੰ ਦੇਖ ਕੇ ਇਹ ਵੀ ਕਹਿਣਗੀਆਂ ਵੀ ਨਹੀਂ ਇਹਦੇ ਨਾਲ ਕੀ ਹੋਣਾ ਹਨਾ, ਕਈ ਕਮੈਂਟ ਆਉਣਗੇ ਕਿ ਇਹਦੇ ਨਾਲ ਕੀ ਫਰਕ ਨਹੀਂ ਪੈਣਾ, ਪਰ ਤੁਸੀਂ ਇਹ ਵਾਲੀ ਚੀਜ਼ ਲਗਾਓ, ਇੱਕ ਜਾਦੂ ਹੋ ਜਾਣਾ ਤੁਹਾਡੇ ਫੇਸ ਦੇ ਉੱਪਰ ਤੇ ਤੁਸੀਂ ਦੇਖੋਗੇ ਕਿ ਬਹੁਤ ਜ਼ਿਆਦਾ। ਤੇ ਅੱਜ ਦਾ ਟਾਈਮ ਆ ਜਿਹੜਾ ਨਾ ਆਹ ਮੌਸਮ ਚੱਲ ਰਿਹਾ ਸਾਉਣ ਭਾਦੋਂ ਹਨਾ, ਤੇ ਡਰਾਈ ਜੀ ਸਕਿਨ ਹੋ ਚੁੱਕੀ ਆ ਬਹੁਤ ਜ਼ਿਆਦਾ, ਤੇ ਇਦਾਂ ਹੋਰ ਖਰਦਲਾ ਜਿਹਾ ਜਿਵੇਂ ਨੀ ਆਪਾਂ ਕਹਿ ਦਿੰਦੇ ਵੀ ਆਪਣਾ ਸਾਰਾ ਦਿਨ ਪਸੀਨਾ ਆਈ ਜਾਂਦਾ, ਆਪਾਂ ਸਾਰਾ ਦਿਨ ਭੈਣਾਂ ਦੀ ਤਾਂ ਆਦਤ ਹੁੰਦੀ ਹੈ ਜਿਵੇਂ ਕਿ ਸਾਰਾ ਦਿਨ ਕੰਮ ਕਰੀ ਗਈਆਂ, ਇਦਾਂ ਚੁੰਨੀ ਦੇ ਨਾਲ ਆਪਾਂ ਮੂੰਹ ਪੂੰਝੀ ਜਾਂਦੇ ਹਨਾ, ਉਹ ਆਪਾਂ ਮੂੰਹ ਪੂੰਝ ਪੂੰਝ ਕੇ ਆਪਣਾ ਫੇਸ ਆ ਨਾ ਜਿਹੜਾ ਇਹ ਰਗੜਿਆ ਜਾਂਦਾ ਏ। ਉਹਦੇ ਨਾਲ ਕੀ ਹੋ ਜਾਂਦਾ, ਇੱਕ ਤਾਂ ਆਪਣੀ ਸਕਿਨ ਐ ਪੱਟੀ ਜੇ ਜਾਂਦੀ ਹੋਰ ਹੀ ਤੇ ਡਰਾਈ ਹੋ ਜਾਂਦੀ ਬਹੁਤ ਜ਼ਿਆਦਾ, ਤੇ ਆਪਾਂ ਨੂੰ ਐਂ ਲੱਗਦਾ ਜਦੋਂ ਆਪਾਂ ਨਾ ਬੋਲਦੇ ਆ ਤੇ ਐਂ ਲੱਗਦਾ ਵੀ ਚਿਹਰੇ ਤੇ ਨਾ ਖਿੱਚ ਜੀ ਪੈਂਦੀ ਆ, ਉਹ ਕੰਮ ਬਣਿਆ ਹੋਇਆ ਏ, ਕਿਉਂਕਿ ਆਹ ਮੌਸਮ ਹੀ ਇਦਾਂ ਦਾ ਹੁੰਦਾ, ਦੋ ਮਹੀਨੇ ਇਦਾਂ ਹੀ ਰਹੂਗਾ। ਤੁਸੀਂ ਜੇ ਇਹ ਵਾਲੀ ਚੀਜ਼ ਹੁਣੇ ਤੋਂ ਸ਼ੁਰੂ ਕਰੋਗੇ ਸਰਦੀਆਂ ਦੇ ਵਿੱਚ, ਤੁਸੀਂ ਦੇਖੋਗੇ ਕਿ ਇੰਨਾ ਵਧੀਆ ਹੋ ਗਿਆ। ਇੱਕ ਜਿਹੜੀ ਝੁਰੜੀਆਂ ਆਪਾਂ ਇਸ ਜਿਹੜੀ ਤੁਹਾਡੇ ਨਾਲ ਦੱਸ ਰਹੇ ਹਾਂ ਤੁਹਾਨੂੰ ਰੈਮੇਡੀ ਹੈ, ਜਮਾਂ ਸਿੰਪਲ ਇੱਕ ਚੀਜ਼ ਆ, ਝੁਰੜੀਆਂ ਤੁਹਾਡੀਆਂ ਬਿਲਕੁਲ ਚੱਕ ਦੂਗੀ ਤੇ ਇੰਨਾ ਵਧੀਆ ਤੁਹਾਡੇ ਚਿਹਰੇ ਤੇ ਗਲੋ ਆਊਗਾ। ਕਿਉਂਕਿ ਇਹ ਹੁੰਦਾ ਕਿ ਡਰਾਈ ਸਕਿਨ ਦੇ ਵਾਲੇ ਆ ਜਿਹੜੇ, ਉਹਨਾਂ ਦੇ ਗਲੋ ਨਹੀਂ ਆਉਂਦਾ। ਇਹ ਤੁਸੀਂ ਇਹ ਨਾ ਕਹੋ ਕਿ ਸਾਡੀ ਸਕਿਨ ਆਇਲੀ ਆ, ਤੁਸੀਂ ਆਇਲੀ ਵਾਲੇ ਡਰਾਈ ਵਾਲੇ ਦੋਨੋਂ ਤੁਸੀਂ ਯੂਜ਼ ਕਰ ਸਕਦੇ ਹੋ। ਨੈਚੁਰਲ ਚੀਜ਼ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੋਊਗਾ, ਤੁਹਾਨੂੰ ਫਾਇਦਾ ਹੀ ਫਾਇਦਾ ਹੋਊਗਾ। ਤੇ ਤੁਸੀਂ ਮੈਂ ਤੁਹਾਨੂੰ ਲਗਾ ਕੇ ਆਪਣਾ ਫੇਸ ਚੰਗੀ ਤਰ੍ਹਾਂ ਧੋ ਲੈਣਾ, ਤੁਸੀਂ ਲਗਾਣਾ ਤੁਸੀਂ ਕਿਹੜਾ ਸੌਣ ਟਾਈਮ ਜਦੋਂ ਜਾਣਾ, ਤੁਸੀਂ ਸੌਣ ਜਾਣਾ ਜਦੋਂ ਚੰਗੀ ਤਰ੍ਹਾਂ ਆਪਣੇ ਚਿਹਰੇ ਨੂੰ ਵਾਸ਼ ਕਰ ਲੈਣਾ, ਜਿਹੜੀ ਵੀ ਚੀਜ਼ ਨਾਲ ਤੁਸੀਂ ਵਾਸ਼ ਕਰਦੇ ਹੋ, ਠੀਕ ਹੈ। ਤੇ ਫੇਰ ਤੁਸੀਂ ਆ ਮੈਂ ਤੁਹਾਨੂੰ ਦੱਸ ਦਿੰਨੀ ਆ, ਦੇਖੋ ਜੀ ਆਪਣੀ ਘਰ ਦੀ ਕੱਢੀ ਹੋਈ ਆ ਮੱਖਣੀ ਆ, ਆ ਦੇਖ ਲਓ, ਇਹਨੂੰ ਆਪਾਂ ਜਸਟ ਥੋੜਾ ਜਿਹੀ ਮੱਖਣੀ ਲਾ ਲੈਣੀ ਇਦਾਂ ਹੱਥ ਤੇ, ਚੰਗੀ ਤਰ੍ਹਾਂ ਹੱਥ ਤੇ ਇਦਾਂ ਰਗੜ ਕੇ। ਬਹੁਤ ਜ਼ਿਆਦਾ ਮੈਂ ਪਹਿਲਾਂ ਵੀ ਇੱਕ ਵਾਰੀ ਮੈਨੂੰ ਲੱਗਦਾ ਵੀਡੀਓ ਪਾਈ ਆ ਤੇ ਅਸੀਂ ਖੁਦ ਵੀ ਟਰਾਈ ਕੀਤੀ ਹੈ, ਬਹੁਤ ਜ਼ਿਆਦਾ ਮੈਨੂੰ ਕਈ ਭੈਣਾਂ ਦੇ ਕਮੈਂਟ ਆਏ ਕਿ ਸਾਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ, ਸਾਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ। ਇਹਨੂੰ ਆਪਾਂ ਚੰਗੀ ਤਰ੍ਹਾਂ ਰਗੜ ਕੇ ਇਦਾਂ ਹੱਥ ਤੇ ਤੇ ਇਦਾਂ ਕਰਕੇ ਇਹਨੂੰ ਤੁਸੀਂ ਦੋ ਤਿੰਨ ਮਿੰਟ ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਮਸਾਜ ਦੇਣੀ ਹੈ ਕਿ ਪੂਰੀ ਚੰਗੀ ਤਰ੍ਹਾਂ ਮਸਾਜ ਹੋ ਜਾਵੇ। ਇਹ ਦੇਖੋ ਜੀ, ਇਹ ਨੈਚੁਰਲ ਚੀਜ਼ ਹੈ, ਬਿਲਕੁਲ ਨੈਚੁਰਲ ਹੈ, ਇਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ, ਕੋਈ ਕੁਛ ਨਹੀਂਗਾ। ਜਿਹੜੀਆਂ ਆਪਾਂ ਚੀਜ਼ਾਂ ਖਾ ਸਕਦੇ ਉਹੀ ਚੀਜ਼ਾਂ ਆਪਾਂ ਫੇਸ ਤੇ ਲਗਾਵਾਂਗੇ ਨਾ, ਤੇ ਆਪਣਾ ਫੇਸ ਬਹੁਤ ਵਧੀਆ ਰਹੂਗਾ, ਬਹੁਤ ਜ਼ਿਆਦਾ ਵਧੀਆ ਫੇਸ ਰਹੂਗਾ। ਤੁਸੀਂ ਇਹਨੂੰ ਆਪਣੇ ਹੱਥਾਂ ਤੇ, ਆਪਣੀ ਗਰਦਨ ਤੇ ਪੂਰੀ ਤਰ੍ਹਾਂ ਰਾਤ ਨੂੰ ਮਾਲਿਸ਼ ਕਰਕੇ ਚੰਗੀ ਤਰ੍ਹਾਂ ਚਿਹਰੇ ਦੇ ਵਿੱਚ ਝਸਾ ਲਿਓ ਇੱਕਦਮ। ਜਿਵੇਂ ਆਪਾਂ ਕਹਿੰਦੇ ਤੇਲ ਝੱਸਣਾ ਸਿਰ ਦੇ ਵਿੱਚ ਚੰਗੀ ਤਰ੍ਹਾਂ ਝੱਸਿਆ ਜਾਵੇ, ਉਵੇਂ ਤੁਸੀਂ ਆਪਣੇ ਚਿਹਰੇ ਦੇ ਵਿੱਚ ਨਾ ਇਦਾਂ ਝਸਾ ਲਿਓ ਚੰਗੀ ਤਰ੍ਹਾਂ। ਤੇ ਬਿਲਕੁਲ ਹੀ ਥੋੜਾ ਜਿਹਾ ਲਗਾਉਣਾ ਆਪਾਂ, ਜ਼ਿਆਦਾ ਨਹੀਂ ਮੱਖਣੀ, ਬਿਲਕੁਲ ਹੀ ਥੋੜੀ ਜੀ ਮੱਖਣੀ ਹੱਥ ਤੇ ਪਾ ਕੇ, ਕੋਈ ਔਖਾ ਕੰਮ ਨਹੀਂਗਾ। ਜਦੋਂ ਸੌਣ ਜਾਣਾ ਤੁਸੀਂ ਤੇ ਸਵੇਰ ਉੱਠ ਕੇ ਤੁਸੀਂ ਦੇਖੋਗੇ, ਤੁਸੀਂ ਇੱਕ ਦੋ ਦਿਨ ਲਗਾ ਕੇ ਜਦੋਂ ਹੀ ਲਗਾਉਣ ਲੱਗ ਪਏ, ਤੁਹਾਨੂੰ ਇੱਕ ਇੱਕ ਦਿਨ ਵਿੱਚ, ਦੂਸਰੇ ਦਿਨ ਵਿੱਚ, ਜਿਵੇਂ ਦਿਨ ਬ ਦਿਨ ਤੁਹਾਨੂੰ ਫਰਕ ਨਜ਼ਰ ਆਉਣ ਲੱਗ ਜੂ ਤੁਹਾਡੇ ਚਿਹਰੇ ਦਾ। ਤੁਸੀਂ ਖੁਦ ਕਹੋਗੇ ਕਿ ਇੰਨਾ ਵਧੀਆ ਰਿਜ਼ਲਟ ਆ ਤੇ ਇੱਕ ਛੋਟੀ ਜਿਹੀ ਚੀਜ਼ ਆ ਇਹ, ਬਿਲਕੁਲ ਹੀ ਛੋਟੀ ਚੀਜ਼ ਆ ਤੇ ਇੰਨਾ ਵਧੀਆ ਰਿਜ਼ਲਟ ਆ ਇਸ ਚੀਜ਼ ਦਾ ਨਾ, ਬਹੁਤ ਹੀ ਜ਼ਿਆਦਾ ਵਧੀਆ ਹੈ। ਤੁਸੀਂ ਲਗਾ ਕੇ ਤੇ ਮੈਨੂੰ ਜ਼ਰੂਰ ਕਮੈਂਟ ਕਰਿਓ ਕਿ ਤੁਹਾਨੂੰ ਕਿਵੇਂ ਲੱਗਦਾ, ਜਾਂ ਕਿਹੜੀਆਂ-ਕਿਹੜੀਆਂ ਭੈਣਾਂ ਪਹਿਲਾਂ ਵੀ ਇਹ ਲਗਾਉਂਦੀਆਂ, ਕਿਉਂਕਿ ਮੈਂ ਸੁਣਿਆ ਹੈ ਕਿ ਨਾਨੀਆਂ ਦਾਦੀਆਂ ਪਹਿਲਾਂ ਇਹੀ ਚੀਜ਼ਾਂ ਲਗਾਉਂਦੀਆਂ ਸੀਗੀਆਂ, ਕਿਉਂਕਿ ਮੱਖਣੀ ਉਹਨਾਂ ਨੇ ਜਿਵੇਂ ਦੁੱਧ ਰਿੜਕਣਾ ਸੁਬਾਹ, ਉਹ ਇਹ ਹੋ ਜਾਂਦਾ ਜਦੋਂ ਆਪਾਂ ਹੁਣ ਤਾਂ ਆਪਣੀਆਂ ਮਸ਼ੀਨਾਂ ਦੂਸਰੀਆਂ ਆ ਗਈਆਂ ਨਾ, ਉਦੋਂ ਹੱਥੀਂ ਐ ਦੁੱਧ ਰਿੜਕਦੇ ਸੀਗੇ, ਉਹਦੇ ਛਿੱਟੇ ਹੀ ਉੱਡੀ ਜਾਂਦੇ। ਮੈਂ ਬਹੁਤ ਸੁਣਿਆ ਹੈ, ਕਹਿੰਦੀਆਂ ਸਾਡੇ ਤਾਂ ਹੱਥਾਂ ਦੇ ਛਿੱਟੇ ਪੈਣ ਲੱਗ ਜਾਂਦੇ ਉੱਡਦੇ, ਜਾਂ ਜਦੋਂ ਅਸੀਂ ਘਿਓ ਕੱਢਦੀਆਂ ਵਿੱਚੋਂ ਮੱਖਣੀ ਕੱਢ ਕੇ ਤੇ ਉਹਨੂੰ ਮੱਖਣੀ ਨੂੰ ਸਾਂਭ ਕੇ ਹੱਥਾਂ ਤੇ ਐ ਹੁੰਦਾ ਸੀ, ਜਿਹੜੇ ਹੱਥ ਲਿਬੜੇ ਹੁੰਦੇ ਸੀ ਉਹਨਾਂ ਨੂੰ ਬਾਅਦ ਚ ਧੋਂਦੀਆਂ, ਪਹਿਲਾਂ ਉਹਨੂੰ ਆਪਣੇ ਹੱਥਾਂ ਤੇ, ਬਾਹਾਂ ਤੇ, ਮੂੰਹ ਤੇ ਸਾਰੇ ਕਹਿੰਦੇ ਐ ਲਾ ਕੇ ਤੇ ਉਸ ਤੋਂ ਬਾਅਦ ਅਸੀਂ ਕਹਿੰਦੇ ਹੱਥ ਧੋਂਦੀਆਂ, ਤੇ ਓਨਾ ਚਿਰ ਅਸੀਂ ਆਏ ਨਹੀਂ ਸੀ ਹੁੰਦਾ, ਉਹੀ ਲਗਾ ਲੈਂਦੀਆਂ। ਤੇ ਕਹਿੰਦੇ ਸਾਨੂੰ ਤਾਂ ਜ਼ਰੂਰਤ ਹੀ ਨਹੀਂ ਸੀ ਪੈਂਦੀ ਵੀ ਅਸੀਂ ਆਹ ਲਗਾ ਲਈਏ, ਅਸੀਂ ਉਹ ਲਗਾ ਲਈਏ, ਸਾਡੇ ਤਾਂ ਵਧੀਆ ਐ ਲੁਸ ਲੁਸ ਕਰਦੇ ਹੁੰਦੇ ਸੀ ਚਿਹਰੇ। ਹੁਣ ਵੀ ਕਈ ਬਜ਼ੁਰਗ ਮੈਂ ਦੇਖੇ ਆ ਜਿਹੜੀਆਂ ਆਪਾਂ ਇਹ ਕਹਿ ਦਿੰਦੀਆਂ ਏ ਕਿ ਅਸੀਂ ਤਾਂ ਆਹੀ ਲਗਾਉਂਦੇ, ਸਾਡੇ ਟਾਈਮਾਂ 'ਚ ਕਿੱਥੇ ਸੀ ਇਹੋ ਜਿਹਾ ਕੁਛ। ਤੇ ਤੁਸੀਂ ਲਗਾ ਕੇ ਦੇਖਿਓ, ਇਹ ਨਾ ਸੋਚਿਓ ਵੀ ਇਹ ਛੋਟੀ ਜਿਹੀ ਚੀਜ਼ ਆ, ਝੁਰੜੀਆਂ ਤੁਹਾਡੀਆਂ ਦਿਨਾਂ 'ਚ ਖਤਮ ਹੋ ਜਾਊਗਾ ਤੇ ਜਿਹੜਾ ਤੁਹਾਡਾ ਗਲੋ ਆਊਗਾ ਇੱਕਦਮ ਜ਼ਬਰਦਸਤ ਗਲੋ ਆਉਣ ਲੱਗ ਜੂ ਚਿਹਰੇ ਦੇ ਉੱਪਰ। ਤੇ ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।